ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਧੰਨ ਕਬੀਰ, ਜੈ ਕਬੀਰ। ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਪੰਜ ਸੌ ਸੱਤਵਾਂ ਨਿਰਵਾਣ ਦਿਵਸ ਮਨਾਇਆ ਗਿਆ ਹੈ, ਨਵੀਂ ਆਬਾਦੀ ਪੂੰਦਰ ਦੀਆਂ ਸੰਗਤਾਂ ਔਰ ਇਲਾਕੇ ਦੀਆਂ ਸੰਗਤਾਂ ਵੱਲੋਂ, ਸਮੂਹ ਸੰਗਤਾਂ ਵੱਲੋਂ ਇਹ ਜੋ ਦਿਹਾੜਾ ਹੈ ਪਾਵਨ ਪਵਿੱਤਰ, ਉਹ ਮਨਾਇਆ ਗਿਆ ਹੈ। ਔਰ ਹਰ ਸਾਲ ਦੀ ਤਰ੍ਹਾਂ ਹੀ ਜੋ ਨਵੀਂ ਆਬਾਦੀ ਪੂੰਦਰ ਦੀਆਂ ਸੰਗਤਾਂ ਨੇ ਇਹ ਨਿਰਵਾਣ ਦਿਵਸ ਮਨਾ ਰਹੀਆਂ ਨੇ ਔਰ ਅਗਾਂਹ ਤੋਂ ਵੀ ਸਤਿਗੁਰੂ ਜੀ ਸਭ ਸੰਗਤਾਂ ਉੱਤੇ ਮਿਹਰਾਂ ਕਰਨ, ਸੰਗਤਾਂ ਤੇ ਬਖਸ਼ਿਸ਼ ਕਰਨ ਕਿ ਇਹ ਨਿਰਵਾਣ ਦਿਵਸ ਜਾਂ ਉਹ ਮਨਾਉਂਦੀਆਂ ਰਹਿਣ ਔਰ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਬੋਲੀਏ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਅੱਜ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਨਵੀਂ ਆਬਾਦੀ ਪੂੰਦਰ ਦੀਆਂ ਸੰਗਤਾਂ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਸਤਿਗੁਰੂ ਕਬੀਰ ਸਾਹਿਬ ਜੀ ਦਾ ਅੱਠ ਪੰਜ ਸੌ ਸੱਤਵਾਂ ਨਿਰਵਾਣ ਦਿਵਸ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ ਹੈ। ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਔਰ ਦੂਰੋਂ ਦੂਰੋਂ ਆਈਆਂ ਸੰਗਤਾਂ ਨੇ ਇਸ ਵਿੱਚ ਹਿੱਸਾ ਲਿਆ ਹੈ। ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਜਗਦੀਸ਼ ਦਾਸ ਜੀ ਨੇ ਸੰਗਤਾਂ ਨੂੰ ਕਬੀਰ ਸਾਹਿਬ ਦੀ ਬਾਣੀ ਦੇ ਨਾਲ, ਕਬੀਰ ਸਾਹਿਬ ਦੇ ਇਤਿਹਾਸ ਦੇ ਨਾਲ ਨਿਰਵਾਣ ਦਿਵਸ ਸੰਬੰਧੀ ਅ, ਜਾਣੂ ਕਰਵਾਇਆ। ਔਰ ਸੰਗਤਾਂ ਜਿਹੜੀਆਂ, ਜਿੰਨੀਆਂ ਵੀ ਸੰਗਤਾਂ ਇੱਥੇ ਸ਼ਾਮਲ ਹੋਈਆਂ ਨੇ, ਸਾਡੀ ਅ, ਸਤਿਗੁਰੂ ਕਬੀਰ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ।
ਕਿ ਪਹਿਲਾ ਕਾਰਜਕ੍ਰਮ ਸਾਡਾ ਕਾਦੀਆਂ ਵਿਖੇ ਹੋਇਆ ਸੀ ਕੈਂਪ ਦੇ ਵਿੱਚ, ਔਰ ਦੂਸਰਾ ਪ੍ਰੋਗਰਾਮ ਅੱਜ ਪੁੰਦਰਾ ਮਹੱਲੇ ਦੇ ਵਿੱਚ ਸਤਿਗੁਰੂ ਕਬੀਰ ਗੁਰੂ ਘਰ ਵਿੱਚ ਹੋਇਆ ਹੈ। ਔਰ ਕੱਲ੍ਹ ਦਾ ਜੋ ਇਤਿਹਾਸਕ ਕਾਰਜਕ੍ਰਮ ਹੈ, ਸਮਾਗਮ ਹੈ, ਉਹ ਸਤਿਗੁਰੂ ਕਬੀਰ ਮੁੱਖ ਮੰਦਰ ਜਲੰਧਰ ਦੇ ਵਿੱਚ ਹੈ। ਔਰ ਸਮੂਹ ਸੰਗਤਾਂ ਦੇ ਅੱਗੇ ਬੇਨਤੀ ਕਰ ਚੁੱਕੇ ਹਾਂ, ਦੁਬਾਰਾ ਬੇਨਤੀ ਹੈ, ਜੋ ਵੀ ਸਰੋਤਾ ਸੁਣ ਰਹੇ ਹਨ, ਦੇਖ ਰਹੇ ਹਨ, ਉਹ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਬਾਰਾਂ ਤਰੀਕ ਨੂੰ ਕਾਦੀਆਂ ਵਿਖੇ ਹੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਨਿਰਵਾਣ ਦਿਵਸ ਭਗਤਪੁਰੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦਾ ਆਯੋਜਨ ਕੀਤਾ ਗਿਆ ਹੈ। ਸਮੂਹ ਸੰਗਤਾਂ ਫਿਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।